ਆਂਦਾ ਹੈ ਤਾਂ ਉਹ ਸਾਰਾ ਕੁਝ ਬੈਲੈਂਸ ਆਊਟ ਕਰਦੇ ਹੋਏ ਜਿਹੜੇ ਫੈਸਲੇ ਹੈ ਲਿੱਤੇ ਜਾਂਦੇ ਹੈ। ਐਜ਼ ਆਫ now ਜਿਹੜਾ ਸਾਡੇ ਕੋਲ ਹੁਣ ਪਾਣੀ ਪਹੁੰਚਿਆ ਹੈ, ਉਹ ਉਹ ਪਾਣੀ ਹੈ ਜਿਹੜਾ ਕਿ ਉੱਜ ਤੋਂ, ਅ, ਰਣਜੀਤ ਸਾਗਰ ਡੈਮ ਤੋਂ ਤੇ ਜਿਹੜਾ ਫਲੈਸ਼ ਫਲੱਡ ਹੋਇਆ ਸੀਗਾ ਜੰਮੂ ਐਂਡ ਕਸ਼ਮੀਰ ਦਾ ਤੇ ਪਠਾਨਕੋਟ ਦਾ, ਉਹ ਸਾਰਾ ਪਾਣੀ ਹੁਣ ਸਾਡੇ ਕੋਲ ਪਹੁੰਚਿਆ ਹੈ। ਇਸ ਲਈ ਤੁਸੀਂ ਦੇਖ ਰਹੇ ਹੋ ਕਿ ਸਵੇਰੇ ਬਿਲਕੁਲ ਪਾਣੀ ਇੱਥੇ ਨਹੀਂ ਸੀਗਾ ਤੇ ਅਚਨਚੇਤ ਇਹ ਵੱਧ ਗਿਆ, ਮਤਲਬ ਕੁਝ ਕੁ ਘੰਟਿਆਂ ਦੇ ਵਿੱਚ। ਇਹ ਤਾਂ ਹੋਇਆ ਕਿਉਂਕਿ ਇਹ ਸਾਰਾ ਪਾਣੀ ਜਿਹੜਾ ਇਕੱਠਾ ਹੋ ਗਿਆ। ਸੋ ਹੁਣ ਇਹ ਪਾਣੀ ਜਦੋਂ ਨਿਕਲੇਗਾ, ਸਾਨੂੰ ਕੁਝ ਰਾਹਤ ਤਾਂ ਮਿਲੇਗੀ, ਬਟ ਜਿੱਥੇ ਜਿੱਥੇ ਤੱਕ ਇਸ ਪਾਣੀ ਨੇ ਪਹੁੰਚ ਕਰ ਲਈ ਹੈ, ਘਰਾਂ ਤੱਕ ਜਿੱਥੇ ਪਹੁੰਚ ਗਿਆ, ਉੱਥੇ ਜ਼ਰੂਰ ਥੋੜਾ ਟਾਈਮ ਲੱਗੇਗਾ ਉਹਨੂੰ ਉਤਰਨ ਨੂੰ। ਫਿਰ ਆਪਾਂ ਨੂੰ ਇਹ ਦੇਖਣਾ ਪੈਣਾ ਕਿ ਅੱਗੇ ਹਾਲਾਤ ਜਿਹੜੇ ਜੰਮੂ ਐਂਡ ਕਸ਼ਮੀਰ ਦੇ ਹੈ ਜਾਂ ਰਣਜੀਤ ਸਾਗਰ ਡੈਮ ਦੇ, ਉਹ ਕੀ ਬਣਦੇ ਹੈ।
ਜਿਹੜੇ ਲੋਕ ਘਰਾਂ
ਇਹ ਜਿਹੜੇ ਇਹ ਜਿਹੜੇ ਲੋਕ
ਮੈਮ, ਜਿਹੜੇ ਇਹ
ਦੇ ਵਿੱਚ ਫਸੇ, ਉਹਨਾਂ ਲਈ ਪ੍ਰਬੰਧ ਕੀ ਆ?
ਲੈ ਕੇ ਆਂਦੇ, ਕਿੱਥੋਂ ਲੈ ਕੇ ਆਂਦੇ ਆ ਜੀ?
ਖਾਣ ਪੀਣ ਦਾ ਪ੍ਰਬੰਧ ਕੀ ਉਹਨਾਂ ਵਾਸਤੇ?
ਅ- ਅਸੀਂ ਫੂਡ ਪੈਕੇਟਸ ਵੀ ਅਰੇਂਜ ਕੀਤੇ ਹੋਏ ਹੈ, ਜਿਨ੍ਹਾਂ ਨੂੰ ਡਰਾਈ ਫੂਡ ਰਾਸ਼ਨ ਦੇ ਰਹੇ ਹੈ ਜਾਂ ਡਰਾਈ ਫਰੂਟ ਰਾਸ਼ਨ ਜਿਨ੍ਹਾਂ ਨੂੰ ਨਹੀਂ ਚਾਹੀਦਾ ਹੈਗਾ, ਉਹਨਾਂ ਨੂੰ ਅਸੀਂ ਕੁਕਡ ਫੂਡ ਵੀ ਦੇ ਰਹੇ ਹਾਂ। ਤਿੰਨ ਟਾਈਮ ਦੀ ਜਿਹੜੀ ਮੀਲਸ ਅਸੀਂ ਪ੍ਰੋਵਾਈਡ ਕਰਾਂਗੇ ਤੇ ਅ, ਸਾਡੀ ਇੱਕ ਚੈੱਕ ਪੋਸਟ ਵੀ ਇੱਥੇ ਬਣੀ ਹੋਈ ਹੈ ਮੈਡੀਕਲ ਦੀ, ਮਤਲਬ ਇੱਕ ਜੁਆਇੰਟ ਕੰਟਰੋਲ ਰੂਮ ਹੀ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਜਿਹੜਾ ਬਣਿਆ ਹੋਇਆ ਹੈ। ਸੋ ਅ, ਉਹਦੇ ਵਿੱਚ ਸਾਰੀ ਸਹੂਲਤਾਂ, ਮੈਡੀਕਲ, ਖਾਣ ਪੀਣ ਦਾ, ਕਿਸੇ ਨੂੰ ਰਿਲੀਫ, ਰਿਹੈਬਿਲਿਟੇਸ਼ਨ, ਬੱਚਿਆਂ ਲਈ ਡਾਈਪਰ ਤੱਕ ਅਸੀਂ ਪਰਚੇਜ਼, ਫਾਰਮੂਲਾ ਮਿਲਕ ਵੀ ਅਸੀਂ ਪਰਚੇਜ਼ ਕਰਕੇ ਰੱਖਿਆ ਹੋਇਆ ਹੈ। ਸੋ ਸਾਡੇ ਕੋਲ ਰਾਹਤ ਦੇ ਸਮਾਨ ਦੇ ਵਿੱਚ ਕੋਈ ਘਾਟ ਨਹੀਂ ਹੈਗੀ। ਮੇਰੀ ਤਾਂ ਬਸ ਇਹੀ ਬੇਨਤੀ ਹੈ ਬਾਰ-ਬਾਰ ਕਿ ਜਦੋਂ ਸਾਡੀ ਟੀਮਾਂ ਤੁਹਾਡੇ ਤੱਕ ਪਹੁੰਚਦੀ ਹੈ ਤਾਂ ਫਿਰ ਉਹਨਾਂ ਨਾਲ ਪਲੀਜ਼ ਚੱਲ ਪਾਓ। ਅ, ਤੇ ਅ, ਇਹੀ ਮਤਲਬ ਮੇਜਰ ਹੁਣ ਇਹੀ ਕੰਮ ਹੈ ਹੁਣ ਜਿਹੜਾ ਕਰਨ।
ਮੈਮ, ਤੁਸੀਂ ਦੌਰਾ ਕਰਕੇ ਆਏ ਹੋ, ਕਿੰਨੇ ਕ, ਇੱਕ ਮਿੰਟ ਯਾਰ, ਪੋਸਟ ਚੱਲਣ
ਮੈਮ, ਕਿੰਨੇ ਲੋਕ ਫਸੇ, ਕਿੰਨੇ ਹੋਏ ਨੇ? ਸਵਾਲ ਕੰਮ ਦਾ ਜਿਹੜਾ ਕਰ ਲਈਏ,
ਹਾਂਜੀ ਹਾਂਜੀ ਐਨਡੀਆਰਐਫ ਦੀਆਂ ਕਿੰਨੀਆਂ ਟੀਮਾਂ
ਹਾਂਜੀ ਹਾਂਜੀ
ਸਹੀ ਗੱਲ ਆ ਨਾਲੇ ਹੋਰ।
ਲੱਗੀਆਂ ਹੋਈਆਂ ਜੀ ਇਸ ਟਾਈਮ? ਕਿੰਨੀਆਂ ਬੇੜੀਆਂ ਕੰਮ ਕਰ ਰਹੀਆਂ ਜੀ?
ਐਨ ਡੀ ਐਨ ਡੀ ਆਰ ਐਫ ਦੇ ਪੈਂਤੀ ਪਰਸਨ ਸਾਡੇ ਨਾਲ ਕੰਮ ਕਰ ਰਹੇ ਹੈਗੇ ਹੈ ਤੇ ਇੱਕ ਹੋਰ ਕੰਪਨੀ ਜਿਹੜੀ ਹੈ ਉਹਨਾਂ ਦੀ ਹੁਣ ਪਹੁੰਚਣ ਵਾਲੀ ਹੈਗੀ ਹੈ, ਕਿਉਂਕਿ ਜਿਹੜਾ ਪਾਣੀ ਹੈਗਾ ਉਹ ਕਾਫੀ ਕਿਉਂਕਿ ਵੱਧ ਗਿਆ ਹੈ।
ਛੱਡ ਦਿਓ।
ਸੋ ਅਸੀਂ ਹੋਰ ਬੰਦੇ ਅ, ਬੁਲਾ ਲਏ ਸੀਗੇ ਜਿਹੜੇ ਕਿ ਸਾਨੂੰ ਹੈਲਪ ਕਰ ਸਕਣ। ਸੋ ਐਨ ਡੀ ਆਰ ਐਫ ਦੀ ਇੱਕ ਹੋਰ ਟੀਮ ਤੇ ਇੱਕ ਆਰਮੀ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ।
ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ।
ਮੈਮ, ਤੁਸੀਂ ਦੌਰਾ ਕਰਕੇ ਆਏ ਹੋ, ਤੁਸੀਂ ਦੌਰਾ ਕਰਕੇ ਆਏ ਹੋ, ਤੁਸੀਂ ਗਏ ਹੋ ਹੁਣ, ਕਿੰਨੇ ਕੁ ਲੋਕ ਹੋਰ ਫਸੇ ਨੇ ਉੱਥੇ?
ਅਜਨਾਲਾ ਦੇ ਵਿੱਚ ਪਾਣੀ ਜਾਣ ਦੀ ਕੋਈ ਸੰਭਾਵਨਾ ਹੈਗੀ ਹੈ?
ਕਿਉਂਕਿ ਜਿਵੇਂ ਮਾਤਾ ਜੀ ਕਹਿ ਰਹੇ ਸੀਗੇ ਅ, ਕੁਝ ਲੋਕ ਹੋਰ ਨੇ ਰਾਤ ਤੋਂ ਹੀ ਫਸੇ ਹੋਏ ਸੀ।
ਐਕਚੁਅਲੀ ਨਾ ਕਾਫੀ ਕਾਫੀ ਅ, ਲੋਕ ਡੇਰਿਆਂ ਦੇ ਵਿੱਚ ਰਹਿ ਰਹੇ ਹੈ ਤੇ ਉਹਨਾਂ ਨੂੰ ਕਾਫੀ ਵਾਰੀ ਐਨਡੀਆਰਐਫ ਤੇ ਟੀਮ ਨੇ ਪਹੁੰਚ ਕੀਤੀ। ਸ਼ਾਇਦ ਲੋਕਾਂ ਨੂੰ ਇੰਨੀ ਨਹੀਂ ਸੀ ਉਮੀਦ ਕਿ ਅ, ਇੰਨਾ ਪਾਣੀ ਆ ਜਾਏਗਾ, ਤਾਂ ਉਹ ਉਸ ਟਾਈਮ ਤੇ ਨਹੀਂ ਨਿਕਲੇ।
ਠੀਕ ਹੈ।
ਹੁਣ ਉਹੀ ਪਰਸਨਸ ਐਟਲੀਸਟ ਇਸ ਪਿੰਡ ਦੇ ਵਿੱਚ ਰਹਿ ਗਏ ਹੈ ਜਿਨ੍ਹਾਂ ਨੇ ਇੱਕ ਵਾਰੀ ਤਾਂ ਨਾ ਕਰ ਦਿੱਤੀ ਸੀਗੀ। ਤਾਂ ਹੀ ਅਸੀਂ ਇੱਕ ਵਾਰੀ ਗਏ ਸੀਗੇ ਉਹਨਾਂ ਨੂੰ ਮਨਾਉਣ ਵਾਸਤੇ ਕਿ ਹੁਣ ਤੁਸੀਂ ਚੱਲ ਪਾਓ, because ਪਾਣੀ ਦਾ ਜਿਹੜਾ ਪੱਧਰ ਹੈ ਉਹ ਕਾਫੀ ਵੱਧ ਚੁੱਕਿਆ ਹੈ। ਵੈਸੇ ਇਹਨਾਂ ਦੇ ਜਿਹੜੇ ਡੇਰੇ ਸੀਗੇ ਉਹ ਥੋੜੇ ਉੱਚੇ ਸਥਾਨ ਤੇ ਸੀਗੇ, ਇਹਨਾਂ ਨੂੰ ਲੱਗਿਆ ਹੋਣਾ ਕਿ ਸੇਫ ਹੋਣਾ, ਬਟ ਐਕਚੁਅਲੀ ਕਾਫੀ ਹੁਣ ਦੇਖ ਹੀ ਸਕਦੇ ਹੋ ਤੁਸੀਂ ਪਾਣੀ ਕਿੰਨਾ ਪਹੁੰਚ ਗਿਆ।
ਕਿ ਹੁਣ ਕਿੰਨੇ ਕੁ ਲੋਕ ਜਿਹੜੇ ਫਸੇ ਨੇ ਹਲੇ ਤੱਕ ਜੀ?
ਮੈਮ,
ਨਹੀਂ, ਬਹੁਤ ਇਹ ਜਿੱਦਾਂ ਇੱਕ ਪਰਿਵਾਰ ਦੇ ਵਿੱਚ ਦੋ ਜੀ ਪਿੱਛੇ ਰਹਿ ਗਏ ਹੈਗੇ ਹੈ, ਉਹਨਾਂ ਚੋਂ ਅਸੀਂ ਲੇਡੀਜ਼ ਤੇ ਜਿਹੜੇ ਬੱਚੇ ਹੈ ਉਹ ਉਹਨਾਂ ਨੂੰ ਰਿਕੁਐਸਟ ਕਰ ਰਹੇ ਕਿ ਉਹ ਸਾਡੇ ਨਾਲ ਚੱਲ ਪੈਣ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹਲੇ ਤੱਕ ਹੋਇਆ ਜੀ?
ਨਹੀਂ, ਬਿਲਕੁਲ ਨਹੀਂ ਜੀ।
ਡੀਸੀ ਮੈਮ,
ਘੋਨੇਵਾਲ ਪਿੰਡ ਦੇ ਕੀ ਹਾਲਾਤ ਨੇ? ਕਿਉਂਕਿ ਪਹਿਲਾ ਪਿੰਡ ਸੀ ਜਿਹੜਾ ਪਹਿਲੋਂ ਬੰਨ ਟੁੱਟਾ, ਸਭ ਤੋਂ ਵੱਧ ਪਾਣੀ ਉਸ ਪਿੰਡ ਦੇ ਵਿੱਚ ਕਿਹਾ ਜਾ ਰਿਹਾ ਆਇਆ ਜੀ।
ਚਲੋ ਯਾਰ ਛੱਡੋ।
ਜੀ, ਉਹੀ ਮਤਲਬ ਕੋਨੇਵਾਲ ਦੇ ਵਿੱਚ ਕਾਫੀ ਪਾਣੀ ਆਇਆ ਹੋਇਆ ਹੈ ਤੇ ਉਹ ਤੁਹਾਨੂੰ ਯਾਦ ਹੋਏਗਾ ਕਿ ਅਸੀਂ ਚੌਦਾਂ ਪਿੰਡਾਂ ਨੂੰ ਅਲਰਟ ਤੇ ਕੀਤਾ ਸੀਗਾ।
ਬਿਲਕੁਲ ਜੀ, ਪਹਿਲਾ ਪਿੰਡ ਉਹੀ।
ਇਹ ਉਹੀ ਅ, ਚੌਦਾਂ ਪਿੰਡਾਂ ਚੋਂ ਪਿੰਡ ਹੈਗੀ ਹੈ, ਬਟ ਇਸ ਵਾਰੀ ਜਿਹੜਾ ਪਾਣੀ ਹੈ, ਕਿਉਂਕਿ ਮੈਂ ਜਿਸ ਤਰ੍ਹਾਂ ਸਮਝਾਇਆ ਸੀਗਾ ਕਿ ਇਕੱਠਾ ਹੋ ਗਿਆ ਹੈ, ਸੋ ਇਹ ਕਾਫੀ ਪਾਣੀ ਕ- ਦਾ ਪੱਧਰ ਜਿਹੜਾ ਹੈ ਵੱਧ ਗਿਆ ਹੈ। ਜਿੱਥੇ ਜਿੱਥੇ ਸਾਨੂੰ ਹੁਣ ਲੱਗਦਾ ਕਿ ਪਾਣੀ ਪਹੁੰਚੇਗਾ, ਅਸੀਂ ਉਹਨਾਂ ਪਿੰਡਾਂ ਦੇ ਵਿੱਚ ਵੀ ਪਹੁੰਚ।